ਲੱਖਾਂ ਕਰੋੜਾਂ ਹਵੇਲੀਆਂ ਤੇ ਲਾ ਕੇ ਬਾਈ ਲੋਕ ਚਲੇ ਗਏ ਬਾਹਰ ਤੇ ਕੋਠੀਆਂ ਪਈਆਂ ਨੇ ਬਿਲਕੁਲ ਸੁੰਨੀਆਂ। ਪੰਜਾਬ ਦਾ ਇਹ ਪਿੰਡ ਕਹਿੰਦੇ ਜਮੀ ਜਿਹੜਾ ਖਾਲੀ ਹੋ ਰਿਹਾ। ਜਿਹੜੀ ਮਰਜ਼ੀ ਹਵੇਲੀ ਵੇਖ ਲਓ, ਉਸ ਨੂੰ ਜਿਹੜਾ ਜਿੰਦਾ ਲੱਗਿਆ ਮਿਲੂਗਾ। ਇਹੀ ਨਹੀਂ ਬਲਕਿ ਹੋਰ ਦਿਖਾਉਂਦੇ ਆ ਜੋ ਜਿੰਨਾ ਕੋਠਿਆਂ ਤੇ ਬਹੁਤ ਜ਼ਿਆਦਾ ਪੈਸਾ ਲੱਗਿਆ ਹੋਇਆ, ਸਾਰਿਆਂ ਨੂੰ ਤਕਰੀਬਨ ਜਿੰਦੇ ਲੱਗੇ ਹੋਏ ਨੇ। ਆ ਦੇਖੋ, ਇੱਧਰ ਵੀ ਜਿੰਦੇ ਲੱਗੇ ਹੋਏ ਨੇ ਤੇ ਇੱਧਰ ਵੀ ਜਿਹੜੇ ਜਿੰਦੇ ਲੱਗੇ ਹੋਏ ਨੇ। ਤਾਂ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚਿਆ ਪੰਜਾਬ ਦੇ billi warraich ਪਿੰਡ ਵਿੱਚ। ਕਹਿੰਦੇ ਪਿੰਡ ਹੈ ਜਿਹੜਾ ਸਾਰਾ ਖਾਲੀ ਹੋ ਗਿਆ, ਵੀ ਇੱਥੇ ਕੋਈ ਰਹਿੰਦਾ ਨਹੀਂ। ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਤੁਸੀਂ ਬਹੁਤ ਜ਼ਿਆਦਾ ਵੀਡੀਓ ਦੇਖੀਆਂ ਹੋਣਗੀਆਂ, ਪਰ ਅਸਲ ਸੱਚਾਈ ਕਹੀ ਆ, ਆਪਾਂ ਪਿੰਡ ਦੇ ਲੋਕਾਂ ਤੋਂ ਪੁੱਛਦੇ ਹਾਂ ਵੀ ਕੀ ਸੱਚਮੁੱਚ ਇਸ ਪਿੰਡ ਜਿਹੜਾ ਪਿੰਡ ਆ ਜਿਹੜਾ ਇਹ ਸਾਰਾ ਖਾਲੀ ਹੋ ਗਿਆ, ਬਾਹਰ ਚਲੇ ਗਏ ਜਾਂ ਫਿਰ ਇੱਥੇ ਲੋਕ ਵੱਸਦੇ ਨੇ। ਤਾਂ ਅੱਜ ਦੋਸਤੋ ਵੀਡੀਓ ਸ਼ੁਰੂ ਕਰਦੇ ਹਾਂ। ਕਰੋੜਾਂ ਰੁਪਏ ਦੀ ਲਾਗਤ ਨਾਲ ਬਣੀ ਇਹ ਹਵੇਲੀ ਸੁੰਨੀ ਕਿਉਂ ਹੈ, ਆਜੋ ਪਤਾ ਕਰਦੇ ਹਾਂ ਪਿੰਡ ਚੋਂ। ਬਾਪੂ ਜੀ ਕੀ ਹਾਲ ਨੇ?
ਠੀਕ ਆ, ਠੀਕ ਆ।
ਠੀਕ ਹੋ ਜੀ?
ਆਹੋ।
ਕਹਿੰਦੇ ਆ ਪਿੰਡ ਦੇ ਵਿੱਚੋਂ ਸਾਰੇ ਲੋਕ ਜਿਹੜੇ ਬਾਹਰ ਜਾ ਰਹੇ ਆ Canada, ਸਹੀ ਗੱਲ ਹੈ ਇਹ?
ਨਹੀਂ ਨਹੀਂ, ਇੱਥੇ ਹੀ ਰਹੇ ਹੋਏ ਹੈਗੇ ਆ। ਮੰਨ ਲਈ ਜਿਹੜਾ ਜਾਂਦਾ ਹੈਗਾ ਦਸ ਦਿਨ ਰਹਿ ਕੇ, ਮਹੀਨਾ ਰਹਿ ਕੇ ਇੱਥੋਂ ਮੁੜ ਜਾਂਦਾ, ਫੇਰ ਆ ਜਾਂਦਾ ਹੈਗਾ ਵਾ।
ਅੱਛਾ, ਬਾਹਰ ਜਾ ਰਹੇ ਆ ਪਰ ਵੀ ਇੱਥੇ ਆ ਜਾਂਦੇ ਨੇ ਪਿੰਡ ਤੇ ਦਸ ਵੀਹ ਦਿਨ ਲਾ ਕੇ ਮੁੜ ਜਾਂਦੇ ਨੇ।
ਮੁੜ ਜਾਂਦੇ ਹੈਗੇ ਆ।
ਅੱਜ ਜਿਵੇਂ ਕੋਠੀਆਂ ਨੇ ਏਡੀਆਂ ਏਡੀਆਂ ਜਿਹੜੀਆਂ ਸਾਰੀਆਂ ਖਾਲੀ ਹੋ ਰਹੀਆਂ ਨੇ, ਵੀ ਇਹ ਲੋਕ ਆਉਂਦੇ ਨੇ ਇੱਥੇ ਦੁਬਾਰੇ?
ਆਉਂਦੇ ਆ, ਤੈਨੂੰ ਦੱਸਣ ਤੇ ਡਿਆ ਹੈਗਾ ਵਾ, ਆਉਂਦੇ ਆ।
ਅੱਛਾ ਜੀ।
ਆਹੋ, ਦੋ ਮਹੀਨੇ ਰਹਿ ਜਾਂਦਾ, ਚਾਰ ਮਹੀਨੇ ਰਹਿ ਜਾਂਦਾ ਫਿਰ ਦੁਬਾਰਾ।
ਆ ਜਿਹੜੀ ਵੀਡੀਓ ਪੈਂਦੀ ਹੈ ਇਸ ਪਿੰਡ ਦੀ।
ਕਹਿੰਦੇ ਆ ਨੈਟ ਤੇ।
ਉਹ ਵੀਡੀਓ ਤਾਂ ਹੀ ਤੈਨੂੰ ਕਹਿਣ ਡਿਆ ਵਾ।
ਹਾਂ,
ਆਹੋ, ਇਹੀ ਚੱਕਰ ਵਾ, ਹੋਇਆ ਕੋਈ ਚੱਕਰ ਨਹੀਂ ਗਾ।
ਕਿਵੇਂ ਕਿਵੇਂ?
ਜਿੱਦਾਂ ਤੈਨੂੰ ਮੈਂ ਦੱਸਣ ਡਿਆ ਹੈਗਾ, ਉਹ ਬੰਦੇ ਆਉਂਦੇ ਆ, ਦੋ ਮਹੀਨੇ ਰਹਿੰਦੇ ਆ, ਤਿੰਨ ਮਹੀਨੇ ਰਹਿੰਦੇ ਹੈਗੇ ਆ, ਬਾਅਦ ਚ
ਅੱਛਾ,
ਅੱਛਾ, ਆ ਕੇ ਵੀ ਮਤਲਬ ਲੱਗ ਜਾਂਦੇ।
ਮੁੜ ਜਾਂਦੇ ਆ।
ਉਹ ਬਾਈ ਇਹ ਗੱਲ ਸੱਚ ਆ ਵੀ ਪਿੰਡ ਦੇ ਕਾਫੀ ਲੋਕ ਬਾਹਰ ਗਏ ਹੋਏ ਆ।
ਹਾਂ।
ਅੱਛਾ, ਕਿਹੜਾ ਪਿੰਡ ਹੈ ਜੀ? billi warraich?
ਵਿਲੇਜ ਲਵੇੜਾ ਚ।
billi warraich ਜੀ।
ਹਾਂ।
ਉਹ ਪਿੰਡ ਦੇ ਵਾਹਵਾ ਬਾਹਰ ਗਏ ਹੋਏ ਆ।
ਅੱਛਾ, ਸੋ ਤੁਹਾਡੇ ਪਰਿਵਾਰ ਚ ਤਾਂ ਨਹੀਂ ਗਿਆ ਹੋਇਆ ਬਾਬਾ ਕੋਈ ਬਾਹਰ?
ਸਾਡੇ ਗਏ ਹੋਏ, ਚਾਰ ਭਰਾ ਗਏ ਹੋਏ ਹੈਗੇ ਆ।
ਅੱਛਾ, ਤੁਹਾਡੇ ਚਾਰ ਭਰਾ ਬਾਹਰ ਗਏ ਹੋਏ ਨੇ, ਫਿਰ ਆਏ ਨਹੀਂ ਜੀ ਦੁਬਾਰੇ?
ਹਾਂ ਹਾਂ, ਆਉਂਦੇ ਹੋਏ ਆ।
ਆਉਂਦੇ ਆ ਜੀ?
ਆਹੋ, ਤਿੰਨ ਜਾਣੇ ਹੁਣ ਆਏ ਹੋਏ ਹੈਗੇ ਆ।
ਅੱਛਾ, ਕਿੰਨੇ ਕੁ ਟਾਈਮ ਬਾਅਦ ਆ ਜਾਂਦੇ ਆ?
ਤੈਨੂੰ ਦੱਸਣ ਡਿਆ ਹੈਗਾ, ਹੁਣ ਮੰਨ ਗਿਆ ਸਾਹਮਣੇ ਕੋਠੀ ਵਾਲਾ ਵੀ ਗਿਆ ਹੈ ਭਰਾ ਮੇਰਾ, ਹੁਣ ਆਇਆ ਹੈਗਾ ਬਾਹਰ।
ਅੱਛਾ, ਵੀ ਆ ਜਿੰਨੀਆਂ ਵੀ ਕੋਠੀਆਂ ਨੇ ਸਾਰੇ ਬਾਹਰ ਗਏ ਹੋਏ ਆ।
ਆਹੋ।
ਅੱਛਾ, ਇਹ ਕੋਠੀ ਵਾਲਾ ਹੀ ਬਾਹਰ ਤੇ ਇਹ ਵੀ ਜੀ?
ਹਾਂ। ਨਹੀਂ, ਇੱਥੇ ਹੀ ਆ ਇਹ, ਵਾਹੀ ਕਰਦੇ ਸਾਰੇ ਬੰਦੇ ਹੈਗੇ ਆ।
ਅੱਛਾ, ਇਹ ਇੱਥੇ ਆ ਜੀ।
ਠੀਕ ਹੈ।
ਠੀਕ ਆ ਜੀ।
ਜੇ ਕੋਈ ਇੱਕ ਘਰ ਗਿਆ, ਤੈਨੂੰ ਕਹਿਣ ਡਿਆ, ਤੁਸੀਂ ਵੀਡੀਓ ਲਾ ਦੇਣੀ ਆ ਲਿਜਾ ਕੇ ਮੰਨ ਲਈ ਤੇ ਬਈ ਉਹਦੇ ਵਿੱਚ ਹੀ ਪਤਾ ਲੱਗ ਜਾਣਾ ਬੰਦੇ ਨੂੰ, ਕਹਿਣਾ ਬਾਹਰ ਗਏ, ਬਾਹਰ ਗਏ।
ਹੂੰ, ਮਤਲਬ ਉਹ ਝੂਠੀ ਗੱਲ ਆ ਵੀ ਸਾਰਾ ਪਿੰਡ ਬਾਹਰ ਗਿਆ ਹੋਇਆ।
ਆਹੋ। ਉਹ ਨਹੀਂ ਨਹੀਂ, ਤੈਨੂੰ ਦੱਸਣ ਡਿਆ, ਪੰਜ ਚਾਰ ਘਰ ਮੰਨ ਲਈ ਹਰ ਇੱਕ ਪਿੰਡ ਦੇ ਵਿੱਚੋਂ ਪੰਜ ਚਾਰ ਘਰ ਹੁੰਦੇ ਹੀ ਹੁੰਦੇ ਹੈਗੇ ਮੰਨ ਲਈ ਜਿਹੜੇ ਗਏ ਹੋਏ ਹੈਗੇ ਆ।
ਹਾਂ ਹਾਂ, ਚਲੋ ਉਹ ਤਾਂ ਹਾਂ, ਹਰੇਕ ਹੁਣ ਤਾਂ ਤਕਰੀਬਨ ਟ੍ਰੈਂਡ ਜਿਹਾ ਹੀ ਆ ਪੰਜਾਬ 'ਚ, ਪੰਜ ਚਾਰ ਘਰ ਤਾਂ ਹੁੰਦੇ ਹੀ ਹੁੰਦੇ ਆ।
ਹਾਂ ਹਾਂ, ਹੁੰਦੇ ਹੁੰਦੇ ਹੈਗੇ ਆ।
ਮਤਲਬ ਆਹ ਗੱਲ ਝੂਠ ਆ ਵੀ ਸਾਰਾ ਪਿੰਡ ਹੀ ਬਾਹਰ ਜਾ ਰਿਹਾ।
ਨਾ ਨਾ ਨਾ, ਆਹੋ, ਇੱਥੇ ਸਾਰੇ ਘਰਾਂ 'ਚ ਵੜ ਜਾਓ ਤੁਸੀਂ ਮੰਨ ਲਈ, ਸਾਰੇ ਬੰਦੇ ਲੱਗਦਾ ਲੱਗ ਜਾਣਾ ਹੈਗਾ ਮੰਨ ਲਈ।
ਠੀਕ
ਅੱਛਾ, ਘਰੀ ਨੇ। ਉਹ ਵੈਸੇ ਚਮਕ ਨਹੀਂ ਰਹੇ ਮਹਾ ਪਿੰਡ 'ਚ ਵੀ ਅੰਦਰ ਹੀ ਨੇ ਲੋਕ।
ਹਾਂ, ਤੈਨੂੰ ਮੈਂ ਦੱਸਣ ਤੇ ਡਿਆ ਹੈਗਾ, ਹੋਰ ਕੀ ਦੱਸਣਾ ਹੈਗਾ ਵਾ।
ਠੀਕ ਆ ਜੀ,
ਆਹੋ, ਅੱਗੇ ਸੋਖੇ ਨੂੰ ਪੁੱਛ ਲਾ, ਮੰਨ ਲਈ ਗਏ ਹੋਏ ਪਿੰਡ 'ਚ ਬਾਹਰ ਰਹੇ ਹੋਏ ਆ।
ਸ਼ੁਕਰੀਆ ਬਾਬੂ।
ਆਹ ਮੁੰਡੇ।
ਠੀਕ ਹੈ ਜੀ।
ਤਾਂ ਦੋਸਤੋ ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਇਸ ਪਿੰਡ ਦੀਆਂ, ਤੇ ਬਾਪੂ ਜੀ ਦਾ ਕਹਿਣਾ ਵੀ ਇਸ ਪਿੰਡ ਦੇ ਲੋਕ ਇੱਥੇ ਹੀ ਨੇ, ਬਾਹਰ ਗਏ ਹੋਏ ਨੇ ਪਰ ਗੇੜਾ ਮਾਰ ਕੇ ਜ਼ਰੂਰ ਜਾਂਦੇ ਆ ਤੇ ਆਪਣੇ ਜਿਹੜੇ ਦਸ ਪੰਦਰਾਂ ਦਿਨ ਮਹੀਨਾ ਲਾ ਕੇ ਚਲੇ ਜਾਂਦੇ ਆ। ਵੈਸੇ ਵੀ ਜ਼ਿਆਦਾਤਰ ਪਿੰਡ 'ਚ ਜਿੰਨੀਆਂ ਵੀ ਤੁਸੀਂ ਕੋਠੀਆਂ ਵੇਖ ਰਹੇ ਹੋ ਮਹਿੰਗੀਆਂ ਤੋਂ ਮਹਿੰਗੀਆਂ, ਇਹ ਸਾਰੀਆਂ ਖਾਲੀ ਨੇ, ਕਿਉਂਕਿ ਇੱਥੋਂ ਦੇ ਜਿਹੜੇ ਮਾਲਕ ਨੇ ਉਹ ਬਾਹਰ ਚਲੇ ਗਏ ਨੇ। ਤੇ ਇਹ ਜਿਹੜਾ ਤੁਸੀਂ ਸਾਰਾ ਪਿੰਡ ਵੇਖ ਲਓ, ਵੈਸੇ ਆਪਣੇ ਏਰੀਏ 'ਚ ਕਹਿ ਦਈਏ ਆਪਾਂ ਵੀ ਹੈ ਨਾ ਬਠਿੰਡਾ ਏਰੀਆ, ਮਾਨਸਾ ਇੱਧਰਲੇ ਤੁਹਾਨੂੰ ਆਮ ਲੋਕ ਮਿਲ ਜਾਣਗੇ, ਪਰ ਜਿਹੜਾ ਜਲੰਧਰ ਦਾ ਏਰੀਆ ਹੈਗਾ ਉੱਥੇ ਬਹੁਤ ਘੱਟ ਲੋਕ ਮਿਲਣਗੇ, ਕਿਉਂਕਿ ਇੱਥੋਂ ਦੇ ਕਾਫੀ ਪਿੰਡਾਂ ਦੇ ਪਿੰਡ ਕਹਿੰਦੇ ਖਾਲੀ ਨੇ, ਕਾਫੀ ਗਿਣਤੀ ਵਿੱਚ ਲੋਕ ਜਿਹੜੇ ਬਾਹਰ ਗਏ ਹੋਏ ਨੇ। ਆਹ ਦੇਖੋ, ਬੰਦੇ ਨੂੰ ਬੰਦਾ ਨਹੀਂ ਚਮਕਦਾ, ਬਿਲਕੁਲ ਸ਼ਾਮ ਦਾ ਟਾਈਮ ਹੈ ਪੰਜ ਵਜੇ ਦਾ, ਪਰ ਜਿਹੜੇ ਲੋਕ ਆ, ਕੋਈ ਵੀ ਨਹੀਂ ਹੈ ਨਾ, ਜਾਂ ਤਾਂ ਆਪਾਂ ਕਹਿ ਦਈਏ ਘਰ ਦੇ ਅੰਦਰ ਨੇ ਜਾਂ ਫਿਰ ਸੱਚੀ ਵੀ ਬਾਹਰ ਗਏ ਹੋਏ ਨੇ। ਵੈਸੇ ਤੁਸੀਂ ਦੇਖੋਗੇ ਵੀ ਹਰੇਕ ਹਵੇਲੀ ਨੂੰ ਜਿਹੜਾ ਜਿੰਦਾ ਲੱਗਿਆ ਹੋਇਆ ਹੈਗਾ। ਆਹ ਦੇਖੋ, ਆਪਾਂ ਹੋਰ ਦਿਖਾ ਦਿੰਦੇ ਹਾਂ ਇੱਧਰ ਹਵੇਲੀਆਂ ਨੂੰ ਕਾਫੀ ਜਿਹੜੇ ਜਿੰਦੇ ਲੱਗੇ ਹੋਏ ਨੇ ਤੇ ਲੋਕ ਜਿਹੜੇ Canada ਗਏ ਹੋਏ ਨੇ। ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਹੈ ਨਾ। ਪੰਜਾਬ ਦਾ ਇਹ ਇੱਕ ਵਾਰੀ ਫੇਰ ਦੱਸ ਦਈਏ ਵੀ billi warraich ਪਿੰਡ ਹੈ। ਸੋਸ਼ਲ ਮੀਡੀਆ ਤੇ ਕਾਫੀ ਜਿਹੜੇ ਵੀਡੀਓ ਪਈਆਂ ਨੇ ਵੀ ਜਿਹੜਾ ਇਹ ਖਾਲੀ ਹੋ ਗਿਆ ਪਿੰਡ, ਕੋਈ ਵੀ ਪਿੰਡ 'ਚ ਨਹੀਂ ਰਿਹਾ, ਪਰ ਅਜਿਹੀ ਗੱਲ ਨਹੀਂ, ਪਿੰਡ ਵਿੱਚ ਲੋਕ ਜਿਹੜੇ ਹੈਗੇ ਹੈਗੇ, ਪਰ ਹਾਂ ਕਾਫੀ ਹੱਦ ਤੱਕ ਜਿਹੜੇ ਲੋਕ ਇਸ ਪਿੰਡ ਦੇ ਬਾਹਰ ਵੀ ਗਏ ਆ। ਪੰਜਾਬ ਵਿੱਚ ਤੁਸੀਂ ਜਾਣਦੇ ਹੋ ਹੈ ਨਾ ਵੀ ਬਹੁਤ ਸਾਰੇ ਲੋਕ ਕਹਿ ਦਈਏ ਆਪਾਂ ਵੀ ਬਾਹਰ ਨੂੰ ਉੱਡ ਰਹੇ ਨੇ, ਕਿਉਂਕਿ ਆਪਣਾ ਫਿਊਚਰ ਸੇਵ ਕਰਨ ਵਾਸਤੇ। ਪੰਜਾਬ ਵਿੱਚ ਪੜ੍ਹੇ ਲਿਖੇ ਨੌਜਵਾਨਾਂ ਵੀ ਨੂੰ ਵੀ ਜਿਹੜੀਆਂ ਆਪਾਂ ਕਹਿ ਦਈਏ ਵੀ ਨੌਕਰੀਆਂ ਨਹੀਂ ਮਿਲ ਰਹੀਆਂ, ਤਾਂ ਕਰਕੇ ਜਿਹੜੇ ਲੋਕ ਬਾਹਰ ਚਲੇ ਜਾਂਦੇ ਆ ਤੇ ਆਪਣਾ ਫਿਊਚਰ ਸੈੱਟ ਕਰਨ ਵਾਸਤੇ ਨਾ ਆ ਪਿੰਡਾਂ ਵਿੱਚ ਜਿੰਨੀਆਂ ਵੀ ਹਵੇਲੀਆਂ ਬਣੀਆਂ ਨੇ ਲੋਕਾਂ ਨੇ ਬਾਹਰ ਜਾ ਕੇ ਹੀ ਬਣਾਈਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਕੋਈ ਪਹਿਲਾਂ ਵੀ ਚੰਗਾ ਸੀ ਘਰੋਂ ਤੇ ਕੋਈ ਹੈ ਨਾ ਆਪਾਂ ਕਹਿ ਦਈਏ ਬਾਅਦ 'ਚ ਜਾ ਕੇ ਸੈੱਟ ਹੋ ਗਿਆ ਤੇ ਹਵੇਲੀ ਪਿੰਡ 'ਚ ਪਾਤੀ ਰਹਿਣ ਵਾਸਤੇ। ਪਰ ਦੋਸਤੋ, ਜਿਹੜੀਆਂ ਵੀ ਤੁਸੀਂ ਹਵੇਲੀਆਂ ਵੇਖ ਰਹੇ ਹੋ ਇਹ ਬਿਲਕੁਲ ਖਾਲੀ ਨੇ ਤੇ ਮਾਲਕ ਆਉਂਦੇ ਆ, ਕਹਿੰਦੇ ਛੇ ਮਹੀਨਿਆਂ ਬਾਅਦ ਗੇੜਾ ਮਾਰ ਲਿਆ, ਕਿਸੇ ਨੇ ਸਾਲ ਬਾਅਦ ਗੇੜਾ ਮਾਰ ਲਿਆ ਤੇ ਕੋਈ ਦਸ ਦਿਨ ਲਾ ਗਿਆ, ਕੋਈ ਵੀਹ ਦਿਨ ਲਾ ਗਿਆ। ਆ ਦੇਖੋ, ਜਿਹੜੀ ਮਰਜ਼ੀ ਹਵੇਲੀ ਦੇਖ ਲਓ ਪਿੰਡ 'ਚ, ਤਕਰੀਬਨ ਸਾਰੀਆਂ ਹੀ ਹਵੇਲੀਆਂ ਜਿਹੜੀਆਂ ਤੁਹਾਨੂੰ ਖਾਲੀ ਮਿਲਣਗੀਆਂ। ਸਾਰਾ ਪਿੰਡ ਹੈ ਜਿਹੜਾ ਤਕਰੀਬਨ ਤੁਹਾਨੂੰ ਖਾਲੀ ਮਿਲੂਗਾ। billi warraich ਜਲੰਧਰ ਦੇ ਨੇੜੇ ਜਿਹੜਾ ਇਹ ਪਿੰਡ ਪੈਂਦਾ ਹੈਗਾ ਹੈ ਨਾ। ਜਲੰਧਰ ਏਰੀਏ ਦੇ ਬਹੁਤ ਸਾਰੇ ਲੋਕ, ਬਹੁਤ ਜ਼ਿਆਦੇ ਆਪਾਂ ਕਹਿੰਦੇ ਪਿੰਡਾਂ ਦੇ ਪਿੰਡ ਵੀ ਜਿਹੜੇ ਬਾਹਰ ਗਏ ਹੋਏ ਨੇ। ਆਜੋ ਹੋਰ ਦਿਖਾ ਦਿੰਦੇ ਤੁਹਾਨੂੰ ਇੱਕ ਜਿਹੜੀ ਆਹ ਤੁਸੀਂ ਹਵੇਲੀ ਵੇਖ ਰਹੇ ਹੋ, ਸ਼ੁਰੂ ਦੇ ਵਿੱਚ ਵੀ ਮੈਂ ਜਿਹੜੀ ਦਿਖਾਈ ਸੀ, ਇਹ ਹਵੇਲੀ ਦੇ ਮਾਲਕ ਵੀ ਜਿਹੜੇ ਕਹਿੰਦੇ ਬਾਹਰ ਗਏ ਹੋਏ ਆ ਤੇ ਇੱਥੋਂ ਪਤਾ ਕਰਿਆ ਸੀ ਬਾਈਆਂ ਤੋਂ। ਆ ਦੇਖੋ, ਤੁਸੀਂ ਜਿੰਦਾ ਵੇਖ ਰਹੇ ਹੋ ਹੈਨਾ, ਤੇ ਇਹ ਕਾਫੀ ਜਿਹੜਾ ਪੈਸਾ ਕਹਿੰਦੇ ਵੀ ਕਰੋੜਾਂ ਰੁਪਏ ਦੇ ਹਿਸਾਬ ਨਾਲ ਇਸ ਹਵੇਲੀ ਤੇ ਜਿਹੜਾ ਪੈਸਾ ਲੱਗੂ, ਪੂਰੇ ਸ਼ੌਂਕ ਨਾਲ ਜਿਹੜੀ ਇਹ ਹਵੇਲੀ ਤਿਆਰ ਕਰਾਈ ਹੋਈ ਐ, ਐਸੀ ਵੈਸੀ ਗੱਲ ਨਹੀਂ ਹੈਗੀ, ਤੇ ਬਿਲਕੁਲ ਜਿਹੜੀ ਰੋਡ ਤੇ ਬਣੀ ਹੋਈ ਆ। ਪਰ ਦੋਸਤੋ, ਇਸ ਹਵੇਲੀ ਦੇ ਮਾਲਕਾਂ ਨੂੰ ਜਿਹੜਾ ਇੱਥੇ ਰਹਿਣ ਲਈ ਨਸੀਬ ਨਹੀਂ ਹੋਇਆ, ਸਾਰੇ ਜਿਹੜੇ ਬਾਹਰ ਗਏ ਹੋਏ ਆ ਤੇ ਇਸ ਹਵੇਲੀ ਦਾ ਆਪਾਂ ਕਹਿ ਦਈਏ ਹਨਾ ਵੀ ਜਿਹੜਾ ਤਾਲਾ ਲੱਗਿਆ ਹੋਇਆ ਹੈਗਾ। ਤਾਂ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੋ ਪੰਜਾਬ ਤੋਂ ਬਾਹਰ ਚਲੇ ਗਏ, ਕੀ ਉਹਨਾਂ ਨੂੰ ਮੁੜਨਾ ਚਾਹੀਦਾ ਜਾਂ ਫਿਰ ਤੁਸੀਂ ਸੋਚਦੇ ਹੋ ਵੀ ਪੰਜਾਬ ਵਿੱਚ ਕੁਝ ਨਹੀਂ? ਬਾਪੂ ਜੀ, ਇਸੇ ਪਿੰਡ ਦੇ ਤੁਸੀਂ?
ਹਾਂ।
ਅੱਛਾ ਬਾਪੂ ਜੀ, ਕਹਿੰਦੇ ਇਸ ਪਿੰਡ ਚੋਂ ਕਾਫੀ ਲੋਕ ਜਿਹੜੇ ਬਾਹਰ ਗਏ ਆ ਤੇ ਪਿੰਡ ਖਾਲੀ ਹੋ ਗਿਆ, ਸਹੀ ਗੱਲ ਹੈ ਜੀ ਇਹ?
ਨਹੀਂ, ਸਾਰੇ ਭਾਈ ਕਰਨ ਡਿਆ, ਇੱਕ ਇੱਕ ਗੀਤ ਗਿਆ ਹੀ ਹੁੰਦਾ ਸਾਰਿਆਂ ਦਾ।
ਸਹੀ ਹੈ ਜੀ? ਅੱਛਾ, ਸਾਰੇ ਪਿੰਡ ਦਾ ਘਰੋਂ ਕੋਈ ਨਾ ਕੋਈ ਬੰਦਾ ਬਾਹਰ ਗਿਆ ਹੋਇਆ।
ਆਹ।
ਅੱਛਾ ਜੀ, ਇਹ ਕੋਠੀਆਂ ਲਈ ਬਾਹਰ ਗਏ ਹੋਏ?
ਆਹ।
ਠੀਕ ਹੈ।
ਇਹਨੂੰ ਵਿਚਾਰੀ ਸਾਂਭਣ ਵਾਲਾ ਨਹੀਂ ਸੀ ਕੋਈ।